ਤਾਂ ਨਛੱਤਰਪਾਲ, ਜਿਨ੍ਹਾਂ ਨਾਲ ਗੱਲਬਾਤ ਮੇਰੇ ਸਹਿਯੋਗੀ ਰੋਹਿਤ ਬੰਸਲ ਪੱਕਾ ਨੇ ਕੀਤੀ ਹੈ, ਮੀਟਿੰਗਾਂ ਦਾ ਜ਼ਿਕਰ ਹੋ ਰਿਹਾ ਹੈ, ਪਰ ਇੰਟਰਸਟਿੰਗ ਚੀਜ਼, ਪਿਛਲੇ 6 ਮਹੀਨਿਆਂ 'ਚ ਇੱਕ ਮੀਟਿੰਗ ਵੀ ਅਕਾਲੀ ਦਲ ਦੀ ਲੀਡਰਸ਼ਿਪ ਨਾਲ ਨਹੀਂ ਹੋਈ ਹੈ।
ਤਾਂ ਇਸ ਵਕਤ ਨਛੱਤਰ ਸਿੰਘ ਜੀ ਮੇਰੇ ਨਾਲ ਨੇ। ਨਛੱਤਰ ਜੀ, ਸਵਾਗਤ ਹੈ Zee Punjab Haryana Himachal ਤੇ।
ਬਹੁਤ ਬਹੁਤ ਧੰਨਵਾਦ ਸਰ।
ਨਛੱਤਰ ਜੀ, ਜਿਸ ਤਰੀਕੇ ਦੇ ਨਾਲ ਅੱਜ BSP ਦੇ ਪ੍ਰਧਾਨ ਕੁਮਾਰੀ ਮਾਇਆਵਤੀ ਜੀ ਦੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਕਿ ਅਸੀਂ ਇਕੱਲਿਆਂ ਇਲੈਕਸ਼ਨ ਲੜਾਂਗੇ, ਕਿਸੇ ਪਾਰਟੀ ਦੇ ਨਾਲ ਗਠਬੰਧਨ ਨਹੀਂ ਹੋਏਗਾ, ਤਾਂ ਪੰਜਾਬ ਦੇ ਵਿੱਚ ਇਸ ਬਿਆਨ ਨੂੰ ਕਿਵੇਂ ਦੇਖ ਰਹੇ ਹੋ?
ਇਹ ਭੈਣ ਕੁਮਾਰੀ ਮਾਇਆਵਤੀ ਜੀ ਨੇ ਜਿਹੜਾ ਅੱਜ ਉਹਨਾਂ ਦੀ ਬਿਆਨ ਆਇਆ, ਉਹ ਪੂਰੇ ਦੇਸ਼ ਦੇ ਅੰਦਰ ਇਹ ਜੋ ਚਰਚਾਵਾਂ ਚੱਲ ਰਹੀਆਂ ਸੀ ਵੀ ਬਹੁਜਨ ਸਮਾਜ ਪਾਰਟੀ ਇੰਡੀਆ ਗਠਬੰਧਨ ਜਾ ਰਹੀ ਆ, ਨਹੀਂ ਜਾ ਰਹੀ, ਇੱਦਾਂ ਦੇ ਸੀ, ਉਸ ਨੂੰ ਲੈ ਕੇ ਉਹਨਾਂ ਨੇ ਆਪਣਾ ਅੱਜ ਦਾ ਜੋ ਬਹੁਜਨ ਸਮਾਜ ਪਾਰਟੀ ਦੀ ਸਥਿਤੀ ਸੀ, ਭੈਣ ਜੀ ਨੇ ਸਪਸ਼ਟ ਕੀਤੀ ਆ। ਪੰਜਾਬ ਦੇ ਅੰਦਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਬਹੁਜਨ ਸਮਾਜ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਦਾ, ਇਹ ਪਹਿਲਾਂ ਦਾ ਹੋਇਆ ਆ। ਇਸ ਕਰਕੇ ਪੰਜਾਬ ਦੇ ਅੰਦਰ ਜਿਹੜਾ ਇਹ ਸਮਝੌਤਾ ਆ ਉਹ ਪੂਰੀ ਤਰ੍ਹਾਂ ਕਾਇਮ ਆ ਔਰ ਬਹੁਜਨ ਸਮਾਜ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੰਜਾਬ ਦੇ ਅੰਦਰ ਰਲ ਮਿਲ ਕੇ ਲੋਕ ਸਭਾ ਦੀਆਂ ਚੋਣਾਂ ਲੜੇ।
ਪਿਛਲੇ ਦਿਨਾਂ ਦੇ ਵਿੱਚ ਚਰਚਾ ਇਹ ਵੀ ਚੱਲੀ ਕਿ ਜਸਵੀਰ ਸਿੰਘ ਗੜ੍ਹੀ ਵੱਲੋਂ ਕਿਹਾ ਗਿਆ ਕਿ ਅਸੀਂ ਜਿਹੜੀਆਂ 10 ਲੋਕ ਸਭਾ ਸੀਟਾਂ ਦੇ ਲਈ ਆਪਣੇ ਨਾਮਾਂ ਦੀ ਜਿਹੜੀ ਰਿਕੁਆਇਰਮੈਂਟ ਹੈ ਉਹ ਭੇਜ ਦਿੱਤੀ ਹੈ ਕੇਂਦਰ ਦੇ ਕੋਲ, ਕੇਂਦਰ ਦੀ BSP leadership ਦੇ ਕੋਲ, ਕਿ ਅਸੀਂ 10 ਸੀਟਾਂ ਤੇ ਜਿਹੜੀਆਂ ਤੇ ਇਲੈਕਸ਼ਨ ਲੜਨਾ ਉਹਨਾਂ ਦੇ ਲਈ ਇਹ ਇਹ ਨਾਮ ਹੈ ਜਿਹੜੇ ਉਹ ਫਾਈਨਲ ਹੋ ਸਕਦੇ ਨੇ। ਤਾਂ ਕੀ ਲੱਗਦਾ ਕਿ ਅਕਾਲੀ ਦਲ ਦੇ ਨਾਲ ਮਿਲ ਕੇ 13 ਸੀਟਾਂ ਤੇ ਲੜਿਆ ਜਾਏਗਾ ਜਾਂ ਆਪਣੇ ਬਲਬੂਤੇ ਤੇ 13 ਦੀਆਂ 13 ਸੀਟਾਂ ਤੇ ਦਾਅਵਾ ਠੋਕਿਆ ਜਾ ਸਕਦਾ ਹੈ?
ਨਹੀਂ, ਜਦੋਂ ਆਪਾਂ ਸ਼੍ਰੋਮਣੀ ਅਕਾਲੀ ਦਲ ਬਸਪਾ ਦੇ ਗਠਬੰਧਨ ਨਾਲ ਲੜਾਂਗੇ ਫਿਰ ਤਾਂ ਰਲ ਮਿਲ ਕੇ 13 ਸੀਟਾਂ ਤੇ ਲੜਾਂਗੇ। ਉਹਨਾਂ ਦੇ ਸੀਨੀਅਰ ਆਗੂਆਂ ਨਾਲ ਗੱਲਬਾਤ ਹੋਈ ਆ, ਉਸ ਤੋਂ ਬਾਅਦ ਅਸੀਂ ਆਪਣੀਆਂ ਸੀਟਾਂ ਦੀ ਵੰਡ ਕਰਕੇ ਭੈਣ ਕੁਮਾਰੀ ਮਾਇਆਵਤੀ ਦੇ ਆਸ਼ੀਰਵਾਦ ਨਾਲ ਪੂਰੇ ਪੰਜਾਬ ਦੇ ਅੰਦਰ ਗਠਬੰਧਨ ਨਾਲ ਲੜਾਂਗੇ।
ਤਾਂ ਆਖਰ ਚਰਚਾ ਸਿਆਸੀ ਮਾਹੌਲ ਕਿਸ ਤਰੀਕੇ ਨਾਲ ਭਖਿਆ ਹੋਇਆ, ਪਰ ਅਕਾਲੀਆਂ ਦਾ ਕੀ ਕੁਝ ਬਣੇਗਾ? ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਕਹਿੰਦੇ ਆ ਕਿ ਰਾਸ਼ਟਰੀ ਪਾਰਟੀ ਤੁਹਾਡਾ ਭਲਾ ਨਹੀਂ ਕਰ ਸਕਦੀ, BSP ਤਾਂ ਆਪ ਰਾਸ਼ਟਰੀ ਪਾਰਟੀ ਹੈ। ਮਨੋਜ ਜੋਸ਼ੀ ਸਾਡੇ ਨਾਲ ਬਣੇ ਹੋਏ ਹੈ। ਮਨੋਜ ਜੋਸ਼ੀ ਸਾਹਿਬ, ਕੀ ਲੱਗਦਾ ਤੁਹਾਨੂੰ ਕਿ ਇੱਕ ਪਾਸੇ ਅਕਾਲੀ ਦਲ ਹੈ, ਦੂਜੇ ਪਾਸੇ BSP ਹੈ, ਤੀਜੇ ਪਾਸੇ ਬੀਜੇਪੀ ਹੈ? 25 ਸਾਲਾਂ ਬਾਅਦ ਹੁਣ ਖਾਤਾ ਖੋਲਿਆ BSP ਨੇ, ਇੱਕ ਵਿਧਾਇਕ ਤਾਂ ਆਇਆ ਨਛੱਤਰਪਾਲ। ਇੰਪੋਰਟੈਂਟ ਰੋਲ ਹੁਣ ਇਹ ਹੈ ਕਿ ਮਾਇਆਵਤੀ ਦਾ ਫਾਰਮੂਲਾ ਪੰਜਾਬ 'ਚ ਹੀ ਲਾਗੂ ਕੀਤਾ ਜਾਏ ਤਾਂ ਉਹਦੇ ਕੋਈ ਪ੍ਰਭਾਵ ਪੈਣਗੇ, ਕਿਉਂਕਿ 99% ਇਹਨਾਂ ਦੀਆਂ ਜ਼ਮਾਨਤਾਂ ਪੰਜਾਬ 'ਚ ਜ਼ਬਤ ਹੁੰਦੀਆਂ ਰਹੀਆਂ। ਅੰਕੜਾ ਵੀ ਦਿਖਾਵਾਂਗੇ ਅਸੀਂ 15 ਮਿੰਟ 'ਚ। ਜੀ ਮਨੋਜ, ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ?
ਬਿਲਕੁਲ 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 ਗੁਰਪ੍ਰੀਤ, ਦੇਖੋ ਜੋ ਤੁਸੀਂ ਗੱਲ ਕਹੀ ਹੈ, ਪੰਜਾਬ ਦੇ ਵਿੱਚ ਜਿਹੜੀ BSP ਦਾ ਜਿਹੜਾ ਗਠਬੰਧਨ ਸੀਗਾ ਇਹ ਉਸ ਟਾਈਮ ਹੋਇਆ ਜਦੋਂ ਕਿ ਬੀਜੇਪੀ ਛੱਡ ਕੇ ਚਲੀ ਜਾਂਦੀ ਹੈ।
ਬਿਲਕੁਲ
ਉਸ ਤੋਂ ਬਾਅਦ ਬੀਜੇਪੀ ਜਿਹੜੀ ਹੈਗੀ ਆ, ਉਹਦੇ ਛੱਡਣ ਤੋਂ ਬਾਅਦ ਜਿਹੜੀ BSP ਹੈ ਉਹ ਅਕਾਲੀ ਦਲ ਨਾਲ ਆਉਂਦੀ ਹੈ ਤੇ ਅਕਾਲੀ ਦਲ ਨੂੰ ਇੱਕ ਮਜ਼ਬੂਤੀ ਮਿਲਦੀ ਹੈ ਕਿ ਸਾਡੇ ਨਾਲ ਇੱਕ ਹੋਰ ਪਾਰਟੀ ਮਿਲੀ ਹੈ ਤੇ ਕਾਫੀ ਆਧਾਰ ਜੇ ਕਹੀਏ ਕਿ BSP ਦਾ ਆਧਾਰ ਹੈਗਾ ਆ, ਤੇ ਉਸ ਨੂੰ ਦੇਖਦੇ ਹੋਏ ਜਿਹੜੀ ਅਕਾਲੀ ਦਲ ਸੀ ਉਹ ਕਾਫੀ ਉਤਸ਼ਾਹਿਤ ਸੀਗਾ ਕਿ ਸਾਡੇ ਨਾਲ BSP ਦਾ ਗਠਬੰਧਨ ਹੋ ਗਿਆ ਹੈਗਾ। ਚਾਹੇ ਕੱਲ੍ਹ ਦਾ ਮਾਇਆਵਤੀ ਉਹਨਾਂ ਦਾ ਬਿਆਨ ਦੇਖੀਏ, ਉਹਨਾਂ ਨੇ ਪੂਰੇ ਦੇਸ਼ ਦੀ ਗੱਲ ਕੀਤੀ, ਪਰ ਇਹ ਕਿਤੇ ਨਹੀਂ ਕਿਹਾ ਕਿ ਜਿੱਥੇ ਸਾਡੇ ਗਠਬੰਧਨ ਸੀਗੇ ਉੱਥੇ ਅਸੀਂ ਤੋੜ ਦਿੱਤੇ ਨੇ। ਇਹ ਗੱਲ ਨਹੀਂ, ਉਸੀ ਗੱਲ ਨੂੰ ਲੈ ਕੇ ਜਿਹੜੀ ਪੰਜਾਬ ਦੀ BSP leadership ਹੈਗੀ ਹੈ ਉਹ ਵੀ ਅੱਗੇ ਚੱਲ ਰਹੀ ਹੈ ਕਿ ਇੱਥੇ ਹਲੇ ਕੋਈ ਐਲਾਨ ਨਹੀਂ ਕੀਤਾ ਗਿਆ ਕਿ ਮਾਇਆਵਤੀ ਵੱਲੋਂ ਕਿ ਪੰਜਾਬ ਦਾ ਗਠਬੰਧਨ ਤੋੜਨਾ ਹੈ ਜਾਂ ਨਹੀਂ ਰੱਖਣਾ। ਅਗਰ ਤੋੜਨਾ ਹੁੰਦਾ ਤਾਂ ਉਹ ਇਸ ਦਾ ਵੀ ਬਿਆਨ ਦਿੰਦੇ ਕਿ ਪੰਜਾਬ ਵਿੱਚ ਵੀ ਗਠਬੰਧਨ ਕੋਈ ਨਹੀਂ ਹੈ, ਦੇਸ਼ ਦੇ ਵਿੱਚ ਕਿਤੇ ਵੀ ਕੋਈ ਗਠਬੰਧਨ ਨਹੀਂ ਹੈ।
ਪਰ ਮਨੋਜ, ਪਿਛਲੇ 6 ਮਹੀਨਿਆਂ 'ਚ ਕੋਈ ਮੀਟਿੰਗ ਨਹੀਂ ਹੋਈ।
ਪਰ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਇਕੱਲੇ ਲੜਾਂਗੇ।
ਮਾਘੀ ਮੇਲੇ ਦੀ ਗੱਲ ਕਰੀਏ, ਸੁਖਬੀਰ ਬਾਦਲ 25 ਤੋਂ 30 ਹਜ਼ਾਰ ਬੰਦੇ ਨੂੰ ਸੰਬੋਧਨ ਕਰ ਰਹੇ ਸੀ, ਨਾ ਉੱਥੇ BSP ਦੇ ਪ੍ਰਧਾਨ ਜੀ ਦੀ ਕੁਰਸੀ ਲਗਾਈ ਗਈ। 6 ਮਹੀਨਿਆਂ ਤੋਂ ਕੋਈ ਮੀਟਿੰਗ ਨਹੀਂ। BSP ਕਹਿ ਰਹੀ ਹੈ ਕਿ ਬਹੁਤੇ ਘਰਾਂ ਦਾ ਪ੍ਰਾਹੁਣਾ ਭੁੱਖਾ ਮਰਦਾ ਹੁੰਦਾ ਹੈ, ਬਿਨਾਂ ਨਾਂ ਲਏ ਅਕਾਲੀ ਦਲ ਤੇ ਟਾਰਗੇਟ।
ਬਿਲਕੁਲ, ਦੇਖੋ ਜਿਹੜੀ ਚਰਚਾ, ਤਿੰਨ ਚਰਚਾ ਸੀਗੀਆਂ। ਪਹਿਲੀ ਚਰਚਾ ਸੀਗੀ ਕਿ ਜਿਹੜੀ ਅਕਾਲੀ ਤੇ ਬੀਜੇਪੀ ਦਾ ਜਿਹੜਾ ਗਠਬੰਧਨ ਹੋ ਰਿਹਾ ਉਸ ਦੀ ਚਰਚਾ ਸੀਗੀ। ਦੂਜੀ ਇਸ ਗੱਲ ਦੀ ਚਰਚਾ ਵੀ ਸੀਗੀ ਕਿ ਜਿਹੜੀ BSP ਹੈਗੀ ਹੈ ਉਸ ਤੋਂ ਜਿਹੜਾ ਹੈਗਾ ਅਕਾਲੀ ਦਲ ਜਿਹੜਾ ਹੈਗਾ ਉਹ ਥੋੜ੍ਹਾ ਪੈਰ ਪਿੱਛੇ ਖਿੱਚ ਰਿਹਾ। ਤੀਜੀ ਗੱਲ ਇਹ ਸੀਗੀ ਕਿ ਆਪਸ ਤਾਲਮੇਲ ਨਹੀਂ ਹੋ ਰਿਹਾ ਸੀਗਾ। ਉਸ ਨੂੰ ਦੇਖਦੇ ਹੋਏ ਹੀ BSP ਜਿਹੜੀ ਲੀਡਰਸ਼ਿਪ ਹੈ ਗੜੀ ਉਹਨਾਂ ਵੱਲੋਂ ਜਿਹੜੀਆਂ 10 ਸੀਟਾਂ ਦੀ ਗੱਲ ਕੀਤੀ ਗਈ ਹੈ ਲੋਕ ਸਭਾ ਦੀ ਤੇ ਲਿਸਟ ਬਣਾ ਕੇ ਭੇਜੀ ਗਈ ਹੈ, ਉਹ ਵੀ ਉਸ ਦਾ ਇੱਕ ਹਿੱਸਾ ਸੀਗਾ। ਆਪਾਂ ਕਹੀਏ ਪ੍ਰੈਸ਼ਰ ਟੈਕਟਿਕ ਸੀਗੀ ਕਿ ਕੁਛ ਨਾ ਕੁਛ ਪ੍ਰੈਸ਼ਰ ਬਣਾਇਆ ਜਾਵੇ ਤਾਂ ਕਿ ਅਕਾਲੀ ਦਲ ਬੋਲੇ ਵੀ BSP ਕੀ ਕਰ ਰਹੀ ਹੈ, BSP ਦੇ ਲੀਡਰ ਜਿਹੜੇ ਨੇ ਉਹ ਸੀਟਾਂ ਤੇ ਕਿਉਂ ਭੇਜ ਰਹੇ ਨੇ। ਤਾਂ ਮਗਰ ਅਕਾਲੀ ਦਲ ਵੱਲੋਂ ਕੋਈ ਵੀ ਜਵਾਬ ਨਹੀਂ ਦਿੱਤਾ। ਕੱਲ੍ਹ ਤੋਂ ਵੀ ਜਿਹੜਾ ਬਿਆਨ ਮਾਇਆਵਤੀ ਉਹਨਾਂ ਦਾ ਆਇਆ ਉਸ ਦੇ ਉੱਪਰ ਕਿਸੇ ਵੀ ਅਕਾਲੀ ਲੀਡਰ ਨੇ ਕੋਈ ਆਪਣੀ ਪ੍ਰਤੀਕਿਰਿਆ ਨਹੀਂ ਦਿੱਤੀ ਹੈਗੀ। ਆਪਾਂ ਕਹੀਏ ਕਿ ਪਾਰਟੀ ਲਾਈਨ ਜਿਹੜੀ ਹੈਗੀ ਉਹ ਇਸ ਪਰ ਕੁਝ ਵੀ ਨਹੀਂ ਬੋਲੀ ਹੈਗੀ ਔਰ ਕਿਸ ਤਰ੍ਹਾਂ ਕਿਸੇ ਵੀ ਲੀਡਰ ਨੇ ਕੋਈ ਜਵਾਬ ਨਹੀਂ ਦਿੱਤਾ ਹੈਗਾ। ਵੇਟ ਐਂਡ ਵਾਚ ਦੀ ਜਿਹੜੀ ਪਾਲਿਸੀ ਉਸ ਪਰ ਡਟੇ ਹੋਏ ਹੈ, ਕਿਉਂਕਿ ਇਹ ਦੇਖਦੇ ਨੇ ਕਿ ਜਿਹੜੀ ਪੰਜਾਬ ਦੀ ਬੀਐਸਪੀ ਲੀਡਰਸ਼ਿਪ ਆ ਉਹਨਾਂ ਦਾ ਕਿਆ ਬਿਆਨ ਆਉਂਦਾ, ਉਹਨਾਂ ਦੇ ਕਿਸ ਤਰ੍ਹਾਂ ਮਾਇਨੇ ਨੇ।
ਮਨੋਜ, ਅਗਰ ਪੂਰੇ ਸਿਨੈਰੀਓ ਨੂੰ ਆਪਾਂ ਸਮਝੀਏ ਤਾਂ ਕੀ ਲੱਗਦਾ ਹੈ, ਕਿਉਂਕਿ ਅਗਰ ਇਕੱਲਿਆਂ BSP ਚੋਣ ਲੜਦਾ ਹੈ, ਕੀ ਖਾਸ ਤੌਰ ਤੇ ਜਿਹੜਾ ਵੋਟ ਪਰਸੈਂਟੇਜ ਹੈ ਉਸ ਦੇ ਵਿੱਚ ਵਾਧਾ ਹੋਏਗਾ ਜਾਂ ਫਿਰ ਸੀਟਾਂ ਵੀ ਆਉਣਗੀਆਂ? ਕਿਉਂਕਿ ਇਸ ਤੋਂ ਪਹਿਲਾਂ ਜੇਕਰ 2022 ਵਿਧਾਨ ਸਭਾ ਦੀ ਗੱਲਬਾਤ ਕੀਤੀ ਜਾਏ ਤਾਂ ਉਸ ਦੇ ਵਿੱਚ ਵੋਟ ਪਰਸੈਂਟੇਜ ਦੁਆਬੇ ਖੇਤਰ ਦੇ ਵਿੱਚ ਕਾਫੀ ਘਟੀ ਹੈ ਜਦੋਂ ਅਕਾਲੀ ਦਲ ਦੇ ਨਾਲ BSP ਦਾ ਗੱਠਜੋੜ ਰਿਹਾ ਹੈ। ਲੇਕਿਨ ਉਸ ਤੋਂ ਪਹਿਲਾਂ ਜਦੋਂ ਇਕੱਲਿਆਂ ਚੋਣ ਲੜੀ ਹੈ BSP ਨੇ, ਉਸ ਮੌਕੇ ਤੇ ਪਰਸੈਂਟੇਜ ਕਾਫੀ ਵਧਿਆ ਸੀ BSP ਦਾ।
ਦੇਖੋ, ਜਦੋਂ ਵੀ BSP ਇਕੱਲੇ ਇਲੈਕਸ਼ਨ ਲੜਦੀ ਹੈ ਤਾਂ ਵੋਟ ਜਿਹੜੀ ਹੈਗੀ ਆ ਉਹ ਖੁੱਲ੍ਹ ਕੇ ਪੈਂਦੀ ਹੈ। ਕਈ ਵਾਰੀ ਅਕਾਲੀ ਦਲ ਨਾਲ ਗਏ ਆ ਤੇ ਕਿਸੇ ਹੋਰ ਪਾਰਟੀ ਨੂੰ ਗਏ ਆ ਤਾਂ ਵੋਟ ਜਿਹੜੀ ਹੈਗੀ ਆ ਉਹ ਨਹੀਂ ਪੈਂਦੀ, ਕਿਉਂਕਿ ਜਿਹੜਾ ਕੈਡਰ ਹੈਗਾ ਆ ਉਹ ਜਦੋਂ BSP ਇਕੱਲੀ ਆਉਂਦੀ ਆ ਉਹਨੂੰ ਕੈਡਰ ਇਕਜੁੱਟ ਹੋ ਕੇ ਵੋਟ ਪਾਉਂਦਾ ਹੈਗਾ। ਪਰ ਜਦੋਂ ਗਠਬੰਧਨ 'ਚ ਆਉਂਦੀ, ਕਿਉਂਕਿ ਕਿਤੇ ਕਈ ਜਗ੍ਹਾ ਦੇ ਉੱਪਰ ਇੱਕ ਅੱਧੀ ਸੀਟ ਦੇ ਉੱਪਰ ਇਲੈਕਸ਼ਨ ਲੜਾਇਆ ਜਾਂਦਾ ਹੈਗਾ, BSP ਦੇ ਬੰਦੇ ਜਿਹੜੇ ਇੱਥੇ ਲੜਦੇ ਆ ਉੱਥੇ ਵੋਟ ਪੈ ਜਾਂਦੀ ਹੈ, ਜਿਹੜੀ ਬਾਕੀ ਜਗ੍ਹਾ ਉੱਥੇ ਨਹੀਂ ਵੋਟ ਪੈਂਦੀ। BSP ਦਾ ਕੈਡਰ ਤਾਂ ਆਪਣੀ ਵੋਟ ਪਵਾ ਲੈਂਦਾ ਪਰ ਦੂਜੀ ਵੋਟ ਉਹਨਾਂ ਨੂੰ ਨਹੀਂ ਪੈਂਦੀ। ਇਹ ਦੇਖਣ 'ਚ ਆਇਆ, ਚਾਹੇ ਕਿੱਥੇ ਮਰਜ਼ੀ ਉਹਨਾਂ ਨੇ ਉਹ ਸਮਝੌਤਾ ਕੀਤਾ। ਤੇ ਜਦੋਂ BSP ਇਕੱਲੀ ਲੜਦੀ ਹੈ ਤਾਂ ਉਹਨਾਂ ਦਾ ਜਿਹੜਾ ਕੈਡਰ ਹੈਗਾ ਆਪਣੀ ਵੋਟ ਪਾਉਂਦਾ ਪੂਰਾ ਤੇ ਉਹਦੇ ਨਤੀਜੇ ਵੀ ਆਉਂਦੇ ਨੇ, ਕਿਤੇ ਜਗ੍ਹਾ ਜਿੱਤਦੇ ਵੀ ਆ, ਨਹੀਂ ਤਾਂ ਵੋਟ ਪਰਸੈਂਟੇਜ ਜਿਹੜਾ ਵੱਧ ਕੇ ਆਉਂਦਾ ਹੈਗਾ। ਤੇ ਮਾਇਆਵਤੀ ਜਿਹੜੀ ਹੈਗੀ ਨਾ ਇਸੇ ਗੱਲ ਦੇ ਉੱਪਰ ਚੱਲਣਾ ਕਿ ਇਸ ਵਾਰੀ ਦੇਸ਼, ਪੂਰੇ ਦੇਸ਼ ਵਿੱਚ ਉਹ ਮਤਲਬ ਕਿ ਸਮਝ ਲਓ ਵੀ ਇਹ ਵੀ ਪ੍ਰਯੋਗ ਆ, ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਪ੍ਰਯੋਗ ਕੀਤਾ ਲੜਾਈ ਲੜੀ।
ਠੀਕ ਹੈ, ਸੋ ਬਿਲਕੁਲ ਬਿਲਕੁਲ ਮਨੋਜ, ਦੇਖਣਾ ਹੋਏਗਾ ਕਿ ਕੀ ਕੁਝ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਸਮੀਕਰਨ ਬਣਦੇ ਨੇ। ਫਿਲਹਾਲ ਦੀ ਘੜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਅਗਲੀ ਖਬਰ।